ਇਹਦੇ ਵਿੱਚ ਗੱਡੀ ਫਸੀ ਹੋਈ ਹੈ ਜੀ ਪਰਸੋਂ ਦੀ, ਜਿਹਚੋਂ ਚਾਰ ਬੰਦੇ ਸੀਗੇ, ਉਹ ਸੀਸੇ ਭੰਨ ਕੇ ਨਿਕਲ ਗਏ।
ਕੀ ਗੱਲਬਾਤ
ਹਾਲਾਤ ਇੰਨੇ ਮਾੜੇ ਨੇ ਲਹਿਰੇ ਦੇ।
ਆ ਤਾਂ ਜਿਹੜੇ ਅੰਡਰਬ੍ਰਿਜ ਦੇ ਨੇ, ਅੰਡਰਬ੍ਰਿਜ ਨੱਕੋ-ਨੱਕ ਭਰੇ।
ਇੱਧਰ ਗਰੀਬਾਂ ਦੀ ਬਸਤੀ ਹੈ ਜੀ, ਉਹ ਵੀ ਡੁੱਬੀ ਪਈ ਹੈ। ਉਹ ਸਾਰੇ ਘਰ ਤਿੜੇ ਪਏ ਨੇ ਜੀ, ਪੁਰਾਣੇ ਘਰ ਨੇ, ਐ ਨਹੀਂ ਪਤਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ।
ਇੱਕ ਹੋਰ ਗੱਲ ਦੱਸੀਏ, ਇਹ ਉਹ ਅੰਡਰਬ੍ਰਿਜ ਹੈ ਜਿੱਥੇ ਕਈ ਵਾਰੀ ਵੱਡੇ ਹਾਦਸੇ ਹੁੰਦੇ ਬਚੇ ਨੇ। ਨਹੀਂ ਨਹੀਂ ਨਹੀਂ, ਇੱਥੋਂ ਐ ਖੜਾ ਕੇ ਇਹ ਇੱਥੇ ਖੜਾ ਦੇਣਾ ਬਸ ਇਹਨੂੰ। ਕੀ ਗੱਲਬਾਤ?
ਇਹਦੇ ਵਿੱਚ ਗੱਡੀ ਫਸੀ ਹੋਈ ਹੈ ਜੀ ਪਰਸੋਂ ਦੀ, ਜਿਹਚੋਂ ਚਾਰ ਬੰਦੇ ਸੀਗੇ, ਉਹ ਸੀਸੇ ਭੰਨ ਕੇ ਨਿਕਲ ਗਏ। ਹਾਲਾਤ ਇੰਨੇ ਮਾੜੇ ਨੇ ਲਹਿਰੇ ਦੇ। ਬੀਬੀ ਭੱਠਲ ਜੀ ਵੀ ਰਹਿ ਗਏ ਪਹਿਲਾਂ, ਉਹਨਾਂ ਨੂੰ ਕਿਸੇ ਨੇ ਕੋਈ ਹੱਲ ਕਰਿਆ ਇਹਦਾ। ਅੱਜ ਤਾਂ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਇੱਧਰ ਗਰੀਬਾਂ ਦੀ ਬਸਤੀ ਹੈ ਜੀ, ਉਹ ਵੀ ਡੁੱਬੀ ਪਈ ਹੈ। ਉਹ ਸਾਰੇ ਘਰ ਤਿੜੇ ਪਏ ਨੇ ਜੀ, ਪੁਰਾਣੇ ਘਰ ਨੇ, ਐ ਨਹੀਂ ਪਤਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਇੱਥੇ।
ਹੁਣ ਕਿਵੇਂ ਜਿਵੇਂ ਬਾਰਿਸ਼ ਲਗਾਤਾਰ ਹੋ ਰਹੀ ਹੈ ਪੰਜਾਬ ਹਰਿਆਣਾ ਦੇ ਵਿੱਚ, ਕਿਵੇਂ ਦੇਖਦੇ ਹੋ? ਕਿਉਂਕਿ ਨੁਕਸਾਨ ਵੀ ਬਹੁਤ ਵੱਡੇ ਹੋਏ ਨੇ।
ਨੁਕਸਾਨ ਤਾਂ ਬਹੁਤ ਆ, ਹਾਲਤ ਮਾੜੇ ਨੇ ਜੀ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਸਾਰਾ ਮਾੜਾ ਹੀ ਹਾਲ ਹੈ ਇਸ ਟਾਈਮ, ਕੋਈ ਉਹ ਨਹੀਂ ਜੀ।
ਕੀ ਨਾਮ ਹੈ ਜੀ?
ਬੱਲ ਸਿੰਘ ਜੀ।
ਬਲ ਸਿੰਘ, ਕਿਸ ਤਰ੍ਹਾਂ ਦੇ ਹਾਲਾਤ ਹੈ ਲਹਿਰਾਗਾਗਾ ਦੇ? ਬਾਰਿਸ਼ ਕਿੰਨੇ ਦਿਨਾਂ ਤੋਂ ਹੋ ਰਹੀ ਹੈ ਬਰਸਾਤ?
ਹਾਲਾਤ ਬਹੁਤ ਬਹੁਤ ਮਾੜੇ ਨੇ ਹੈ ਜੀ। ਬਰਸਾਤ ਨੂੰ ਅੱਜ ਤੀਜਾ ਦਿਨ ਹੈ। ਪਰਸੋਂ ਇੱਥੇ ਮਤਲਬ ਬੰਦੇ ਲੰਘਣ ਲੱਗੇ, ਚਾਰ ਮੁੰਡੇ ਤੇ ਉਹ ਗੱਡੀ 'ਚ ਸਵਿਫਟ ਡਿਜ਼ਾਇਰ, ਉਹ ਪਤਾ ਨਹੀਂ ਗੱਡੀ ਜਾ ਕੇ ਬੰਦ ਹੋ ਗਈ।
ਹੂੰ ਹੂੰ ਹੂੰ
ਉਹ ਨਿਕਲੇ ਵਿੱਚ ਨਾਲ ਉਹਨਾਂ ਕੋਲ 40,000 ਰੁਪਈਆ ਵੀ ਸੀ, ਉਹ ਕੱਢ ਕੇ ਸ਼ੀਸ਼ੇ ਸ਼ੂਸ਼ੇ ਤੋੜ ਕੇ ਲੰਘੇ।
ਹੂੰ
ਇਹ ਹਾਲਾਤ ਨੇ ਬਹੁਤ ਮਾੜੇ ਨੇ। ਦੇਖੋ ਤੁਸੀਂ, ਇਹ ਭਾਖੜਾ ਲੱਗਦੀ ਹੈ ਜਾਂ ਅੰਡਰਬ੍ਰਿੱਜ ਹੈ? ਭਾਖੜਾ ਵਾਂਗੂ ਪਾਣੀ ਜਾ ਰਿਹਾ। ਇੱਧਰ ਲੋਕ ਕੁੱਲੀਆਂ ਵਾਲੇ ਸਾਰੇ ਡੁੱਬੇ ਬੈਠੇ ਨੇ, ਗੱਡੀ ਵਿੱਚ।
ਗੱਡੀ ਵਿੱਚ ਹੈ, ਪਿੰਡਾਂ 'ਚ ਕੀ ਹਾਲਾਤ ਨੇ?
ਪਿੰਡਾਂ 'ਚ ਵੀ ਮਾੜੇ ਹਾਲ,
ਖੇਤਾਂ ਦੇ ਵਿੱਚ ਪਾਣੀ ਪੂਣੀ?
ਖੇਤਾਂ 'ਚ ਪਾਣੀ ਭਰ ਗਿਆ।